ਅੰਮ੍ਰਿਤਸਰ ਦੀ ਹੈਰੀਟੇਜ ਸਟਰੀਟ ਦੇ ਵਿੱਚ ਦੁਕਾਨਦਾਰਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਤੇ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਦਰਅਸਲ ਪ੍ਰਸ਼ਾਸਨ ਵੱਲੋਂ ਦੁਕਾਨਾਂ ਬੰਦ ਕਰਨ ਦਾ ਸਮਾਂ 12 ਵਜੇ ਮਿੱਥਿਆ ਗਿਆ ਹੈ, ਪਰ ਬੀਤੀ ਰਾਤ ਇੱਕ ਪੁਲਿਸ ਮੁਲਾਜ਼ਮ ਅਤੇ ਦੋ ਕਮਾਂਡੋ ਰਾਤ 11 ਵਜੇ ਆਏ ਅਤੇ ਦੁਕਾਨਾਂ ਬੰਦ ਕਰਨ ਦਾ ਕਹਿ ਕੇ ਦੁਕਾਨਦਾਰਾਂ ਦੇ ਡੰਡੇ ਅਤੇ ਚਪੇੜਾਂ ਮਾਰਨ ਲੱਗੇ, ਜਿਸ ਦੇ ਚੱਲਦੇ ਉੱਥੋਂ ਗ੍ਰਾਹਕ ਭੱਜ ਗਏ ਅਤੇ ਦੁਕਾਨ ਤੇ ਕੰਮ ਕਰਨ ਵਾਲੇ ਲੜਕੇ ਵੀ ਡਰ ਦੇ ਮਾਰੇ ਹੁਣ ਦੁਕਾਨ ਤੇ ਕੰਮ ਕਰਨ ਨਹੀਂ ਆ ਰਹੇ, ਜਿਸ ਨਾਲ ਦੁਕਾਨਦਾਰਾਂ ਦੇ ਕੰਮ ਉੱਪਰ ਅਸਰ ਪੈ ਰਿਹਾ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਸਮੇਂ ਦੇ ਵਿੱਚ ਬਦਲਾਅ ਸੰਬੰਧੀ ਸੂਚਨਾ ਜਾਰੀ ਨਹੀਂ ਕੀਤੀ ਗਈ। ਅਚਾਨਕ ਕੀਤੀ ਸਖਤੀ ਕਾਰਨ ਪੁਲਿਸ ਦੇ ਇਸ ਰਵੱਈਏ ਤੋਂ ਦੁਕਾਨਦਾਰ ਖਾਸੇ ਨਾਰਾਜ਼ ਨੇ, ਜਿਸ ਕਾਰਨ ਗੁੱਸੇ 'ਚ ਆਏ ਦੁਕਾਨਦਾਰਾਂ ਨੇ ਪੁਲਿਸ ਖਿਲਾਫ ਪ੍ਰਦਰਸ਼ਨ ਕੀਤਾ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਜੋ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ ਤੇ ਜੇ ਮੁਲਜ਼ਮਾਂ ਖਿਲਾਫ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਉਹ ਤਿੱਖਾ ਸੰਘਰਸ਼ ਵਿੱਢਣਗੇ।
ਹੈ ਕਿ ਜਿਸ ਤਰ੍ਹਾਂ ਦੁਕਾਨਾਂ ਹੈਗੀਆਂ, ਦੁਕਾਨਦਾਰ ਹੈਗੇ ਆ, ਇਹ ਰਾਤ ਨੂੰ 1 ਵਜੇ ਪਰਸੋਂ ਚੌਥ ਬੰਦ ਕਰਾਉਣ ਆਏ ਕਿ ਦੁਕਾਨਾਂ ਤੁਸੀਂ ਬੰਦ ਕਰ ਦਿਓ। ਫਿਰ ਉਸ ਤੋਂ ਅਗਲੇ ਦਿਨ ਜਿਹੜੇ ਆ 12 ਵਜੇ ਬੰਦ ਕਰਨ ਆਏ, ਰਾਤੀ ਇਹ 11 ਵਜੇ ਹੀ ਬੰਦ ਕਰਾਉਣ ਆ ਗਏ। ਔਰ ਇੰਨਾ ਰਸ਼ ਸੀ ਇਸ ਬਾਜ਼ਾਰ ਦੇ ਵਿੱਚ ਕਿ ਪੁੱਛੋ ਨਾ, ਕਿਉਂਕਿ ਪੀਕ ਸੀਜ਼ਨ ਹੈ, ਸਮਰ ਸੀਜ਼ਨ ਕਰਕੇ ਸਾਰਾ ਟੂਰਿਸਟ ਇੱਥੇ ਆ ਰਿਹਾ। ਔਰ ਇਹ ਜਿਹੜੇ ਦੁਕਾਨਦਾਰ ਹੈਗੇ ਆ, ਉਹਨਾਂ ਨੂੰ ਇਹਨਾਂ ਨੇ ਲਾਠੀਆਂ ਮਾਰੀਆਂ, ਮੁੱਕੇ ਮਾਰੇ, ਘਸੁੰਨ ਮਾਰੇ, ਦੁਕਾਨਾਂ ਦੇ ਅੰਦਰ ਘਸੀਟਿਆ, ਜਿਹੜੀ ਕਿ ਤੁਸੀਂ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਦੇਖ ਹੀ ਲਈ ਹੋਏਗੀ। ਹੁਣ ਬੜੀ ਵੱਡੀ ਗੱਲ ਜਿਹੜੀ ਆ ਰਹੀ ਹੈ ਸਾਹਮਣੇ ਕਿ ਦੁਕਾਨਦਾਰ ਜਿਹੜੇ ਨੇ ਉਹਨਾਂ ਦਾ ਟਾਈਮ ਜਿਹੜਾ ਨਿਸ਼ਚਿਤ ਕੀਤਾ, ਕਿਹਨੇ ਕੀਤਾ? ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਕੀਤਾ। ਉਹਦਾ ਅਗਰ ਜਦੋਂ ਪੁਲਿਸ ਵਾਲੇ ਦੁਕਾਨ ਤੇ ਆਉਂਦੇ ਨੇ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਭਾਈ ਸਾਹਿਬ, ਇਹਦੀ ਕੋਈ ਲਿਖਤੀ ਆਰਡਰ ਹੈਗੇ ਨੇ ਤਾਂ ਸਾਨੂੰ ਦਿਖਾਓ। ਉਹਨਾਂ ਕੋਲ ਕੋਈ ਲਿਖਤੀ ਆਰਡਰ ਹੈ ਹੀ ਨਹੀਂ, ਮੂੰਹ ਜ਼ਬਾਨੀ ਹੈ ਸਭ ਕੁਝ। ਇਹਨੂੰ ਬੰਦ ਕਰ ਦਿਓ, ਡਾਂਗ ਫੇਰ ਦਿਓ, ਬੰਦ ਕਰ ਦਿਓ, ਬੰਦੇ ਅੰਦਰ ਕਰ ਦਿਓ, ਚੁੱਕ ਕੇ ਲੈ ਜਾਓ ਬੰਦੇ। ਸਰ, ਇਹ ਕੋਈ ਤਰੀਕਾ ਨਹੀਂ ਹੈ। ਇੱਕ ਚੀਜ਼ ਨੂੰ ਅਗਰ ਤੁਸੀਂ ਠੀਕ ਕਰਨਾ, ਪੂਰੇ ਵਰਲਡ ਦੇ ਵਿੱਚੋਂ 3.5 ਕਰੋੜ ਜਿਹੜਾ ਟੂਰਿਸਟ ਹੈ ਅੰਮ੍ਰਿਤਸਰ ਘੁੰਮਣ ਆਉਂਦਾ, ਔਰ 3.5 ਕਰੋੜ ਟੂਰਿਸਟ ਜਦੋਂ ਅੰਮ੍ਰਿਤਸਰ ਘੁੰਮਣ ਆਉਂਦਾ ਤੇ ਉਹਨੂੰ ਫੈਸਿਲਿਟੀਆਂ ਵੀ ਚਾਹੀਦੀਆਂ, ਰਾਤ ਦੇ ਟਾਈਮ ਵੀ ਚਾਹੀਦਾ। ਔਰ ਚੰਡੀਗੜ੍ਹ ਤੁਸੀਂ ਦੇਖ ਲਓ, ਸਿਰਫ 5-7 ਦਿਨ ਪਹਿਲਾਂ ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਨੇ 24 ਘੰਟੇ ਜਿਹੜੀਆਂ ਦੁਕਾਨਾਂ ਖੋਲ੍ਹਣ ਦੇ ਹੁਕਮ ਜਾਰੀ ਕੀਤੇ ਨੇ। ਇੱਥੇ ਲੋੜ ਹੈ, ਇੱਥੇ ਸਾਨੂੰ ਚਾਹੀਦੀਆਂ 24 ਘੰਟੇ ਦੁਕਾਨਾਂ, ਔਰ ਉਲਟਾ ਪੁਲਿਸ ਸਾਨੂੰ ਪ੍ਰੋਟੈਕਸ਼ਨ ਦੇਵੇਗੀ, ਅਸੀਂ 24 ਘੰਟੇ ਦੁਕਾਨਾਂ ਖੋਲ੍ਹਦੇ ਹਾਂ। ਔਰ ਇਹ ਸਾਨੂੰ ਡੰਡਾ ਚਾਰਜ ਕਰ ਰਹੇ, ਲਾਠੀ ਚਾਰਜ ਕਰ ਰਹੇ ਆ। ਅਸੀਂ ਪੰਜ ਪੰਜ ਪਰਿਵਾਰ ਚਲਾ ਰਹੇ ਹਾਂ। ਕੋਈ ਸਾਡੇ ਕੋਲ ਚਾਰ ਪੰਜ ਜਿਹੜੀ ਲੇਬਰ ਹੈਗੀ ਆ ਕੰਮ ਕਰ ਰਹੀ, ਉਹਨਾਂ ਦੇ ਪਰਿਵਾਰ ਚੱਲ ਰਹੇ, ਉਹ ਸਾਰੇ ਪਰੇਸ਼ਾਨ ਹੈ। ਉਹ ਕੱਲ੍ਹ ਨੂੰ ਕੋਈ ਇਹੋ ਜਿਹਾ ਕਦਮ ਚੁੱਕ ਲੈਣ, ਫੇਰ ਸਰਕਾਰ ਕਿੱਥੇ ਜਾਏਗੀ? ਔਰ ਇਸ ਗੱਲਾਂ ਤੇ ਹੋਈਆਂ ਸੀ ਇੰਪਲੋਇਮੈਂਟ ਦੇਣ ਦੀਆਂ ਸਰਕਾਰ ਵੱਲੋਂ, ਇੰਪਲੋਇਮੈਂਟ ਕਿੱਥੇ ਹੈ? ਤੇ ਇੰਪਲੋਇਮੈਂਟ ਉਜਾੜਿਆ ਜਾ ਰਿਹਾ। ਇਹ ਟੂਰਿਸਟ ਨੂੰ ਜਿਹੜਾ ਹੱਬ ਹੈਗੀ ਇਹਨੂੰ ਖਰਾਬ ਕੀਤਾ ਜਾ ਰਿਹਾ।
ਮੈਂ ਪੂਰੀ ਗੁੰਡਾਗਰਦੀ ਕੀਤੀ ਗਈ ਹੈ।
ਸ਼ਰੇਆਮ ਗੁੰਡਾਗਰਦੀ ਆ ਜੀ, ਸ਼ਰੇਆਮ ਗੁੰਡਾਗਰਦੀ ਆ।
ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਸਰ, ਸਭ ਤੋਂ ਪਹਿਲਾਂ ਤੇ ਮੈਂ ਅੰਮ੍ਰਿਤਸਰ ਦੇ ਡੀਸੀ ਸਾਹਿਬ ਔਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਅਪੀਲ ਕਰਦਾ ਕਿ ਜਿਹੜੇ ਬੰਦੇ ਆ ਕੇ ਰਾਤੀ ਲਾਠੀ ਚਾਰਜ ਕਰਕੇ ਗਏ, ਅਨਲਾਫੁਲ ਹੈਗਾ, ਸਭ ਤੋਂ ਪਹਿਲੇ ਉਹਨਾਂ ਤੇ ਕਾਰਵਾਈ ਕਰੋ, ਨਹੀਂ ਤੇ ਅਸੀਂ ਸਾਰਾ ਬਾਜ਼ਾਰ ਬੰਦ ਕਰ ਦੇਣਾ ਜੇ। ਔਰ ਅਸੀਂ ਸਾਰੇ ਦੁਕਾਨਦਾਰਾਂ ਨੇ ਆਪਣੀਆਂ ਚਾਬੀਆਂ ਤੁਹਾਨੂੰ ਦੇ ਜਾਣੀਆਂ, ਤੁਸੀਂ ਸਾਡੇ ਪਰਿਵਾਰ ਚਲਾਓ, ਤੁਸੀਂ ਸਾਡੇ ਘਰ ਚਲਾਓ। ਜਿਹੜੇ ਵਪਾਰੀਆਂ ਨਾਲ ਅਸੀਂ ਦੇਣ ਲੈਣ ਹੈਗਾ, ਉਹ ਸਾਰਾ ਪੁਲਿਸ ਔਰ ਐਡਮਿਨਿਸਟ੍ਰੇਸ਼ਨ ਕਰੇਗਾ ਔਰ ਪੰਜਾਬ ਸਰਕਾਰ ਕਰੇਗੀ। ਇਹ ਜ਼ਿੰਮੇਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੋਏਗੀ।
ਅੱਜ ਸਾਡੇ ਨਾਲ ਰਾਤ ਨੂੰ 11 ਵਜੇ ਸਾਡੇ ਕੋਲ ਜਿਹੜੇ ਮੁਲਾਜ਼ਮ ਆਏ ਨੇ, ਤਿੰਨ ਵਰਦੀ ਉਹਨਾਂ ਨੇ ਉਹ ਕਮਾਂਡੋ ਦੀ ਸੀ ਤੇ ਇੱਕ ਵਿੱਚ ਪੰਜਾਬ ਪੁਲਿਸ ਦਾ ਸੀ।
ਆਂਦੇ ਕੋਈ ਗੱਲ ਨਹੀਂ ਕੀਤੀ, ਆਂਦੇ ਮੁੰਡਿਆਂ ਨੂੰ ਸੋਟੀਆਂ ਮਾਰਨੀਆਂ ਚਾਲੂ ਕਰ ਦਿੱਤੀਆਂ ਉਹਨਾਂ ਨੇ। ਸਾਨੂੰ ਪਤਾ ਹੀ ਨਹੀਂ, ਪਹਿਲੇ ਪਰਸੋਂ ਉਹਨਾਂ ਨੇ 12 ਵਜੇ ਕਿਹਾ, ਮੁੜ ਕੇ ਕੱਲ੍ਹ 11 ਵਜੇ ਆ ਗਏ ਬੰਦ ਕਰਾਉਣ। ਸਾਰੀ ਦੁਕਾਨਦਾਰਾਂ ਲੱਗੀ ਹੋਈਆਂ ਦੁਕਾਨਾਂ ਹੀ ਕੰਮ ਕਰਨ ਨੇ, ਕਿਸੇ ਦੁਕਾਨਦਾਰ ਨੂੰ ਕੋਈ ਪਤਾ ਨਹੀਂ ਹੈ ਕੀ ਹੋ ਰਿਹਾ। ਆਂਦੇ ਦੁਕਾਨਾਂ ਤੇ ਸੋਟੀਆਂ ਮਾਰਨੀਆਂ ਚਾਲੂ ਕਰਤੀਆਂ, ਕਿਉਂਕਿ ਲਾਗੇ ਹੀ ਸਾਡੇ ਇੱਥੇ ਖਲੋਤੀ ਹੁੰਦੀ ਨੇ ਜਿਪਸੀ। ਅੱਗੇ ਗਏ ਕਿ ਨਹੀਂ ਗਏ ਸਾਨੂੰ ਨਹੀਂ ਪਤਾ, ਅਸੀਂ ਤੇ ਇੱਥੇ ਸੋਟੀਆਂ ਖਾਧੀਆਂ ਤੇ ਸਾਰੇ ਬੰਦੇ ਭੱਜ ਗਏ। ਦੇਖੋ, ਅੱਗੇ ਕੰਮਕਾਰ ਹੈ ਨਹੀਂ ਹੈ ਹੈਰੀਟੇਜ ਦੇ ਵਿੱਚ, ਤੇ ਜਿਸ ਤਰ੍ਹਾਂ ਪ੍ਰਸ਼ਾਸਨ ਨੇ ਕਿਹਾ, ਦੁਕਾਨਦਾਰ ਵਿਚਾਰੇ ਉਸੇ ਤਰ੍ਹਾਂ ਹੀ ਪਿੱਛੇ ਨੂੰ ਆ ਗਏ ਨੇ। ਤੇ ਜੇ ਹੁਣ ਉਸੇ ਤਰ੍ਹਾਂ ਹੀ ਆਣ ਕੇ ਵੀ ਜੇ ਸਾਨੂੰ ਕੰਮ ਨਹੀਂ ਕਰਨ ਦੇਣਗੇ, ਰੋਟੀ ਨਹੀਂ ਖਾਣ ਦੇਣਗੇ, ਸਾਡੇ ਕੋਲ ਕਿੰਨੇ ਮੁਲਾਜ਼ਮ ਕੰਮ ਕਰਦੇ ਨੇ, ਕਿੰਨੇ ਟੱਬਰ ਪਲਦੇ ਪਏ ਨੇ। ਸਵੇਰੇ ਗਾਹਕ ਬਿਲਕੁਲ ਨਹੀਂ ਹੁੰਦਾ, ਗਰਮੀ ਬਹੁਤ ਹੁੰਦੀ ਹੈ, ਸ਼ਾਮ ਨੂੰ ਗਾਹਕ ਨਿਕਲਦਾ ਤੇ ਸ਼ਾਮ ਨੂੰ ਦੁਕਾਨਦਾਰ ਨੂੰ ਆਸ ਹੁੰਦੀ ਹੈ, ਕੋਈ ਰੋਟੀ ਪਾਣੀ ਦੀ ਆਸ ਹੁੰਦੀ ਹੈ, ਤੇ ਉਦੋਂ ਪ੍ਰਸ਼ਾਸਨ ਦੇ ਬੰਦੇ ਆਣ ਕੇ ਤੇ ਸਾਨੂੰ ਦੁਕਾਨਦਾਰੀਆਂ ਖਰਾਬ ਕਰਦੇ ਆ ਤੇ ਗੁੰਡਾਗਰਦੀ ਕਰਦੇ ਆ, ਦੁਕਾਨਾਂ ਬੰਦ ਕਰਨ ਦੀਆਂ। ਸਾਡੇ ਕੋਲ ਵੀਡੀਓ ਪੂਰੀਆਂ ਪਈਆਂ ਹੋਈਆਂ, ਮਾਰਦੇ ਦੀਆਂ ਵੀ ਪਈਆਂ ਹੋਈਆਂ, ਹਰ ਚੀਜ਼ ਪਈ ਹੋਈ ਹੈ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਅਸੀਂ ਕਹਿੰਦੇ ਕਿ ਇਹ ਜਿਹੜੀ ਗੁੰਡਾਗਰਦੀ ਨਹੀਂ ਹੋਣੀ ਚਾਹੀਦੀ। ਦੁਕਾਨਦਾਰ ਬੰਦੇ ਆ, ਅਸੀਂ ਕੰਮ ਕਰਨ ਆਏ ਆ, ਅਸੀਂ ਕੋਈ ਲੜਨਾ ਥੋੜ੍ਹੀ ਕਿਸੇ ਨਾਲ। ਅਸੀਂ ਕੰਮ ਕਰਦੇ ਪਏ, ਕੰਮ ਕਰਨ ਦਿਓ ਸਾਨੂੰ। ਟਾਈਮਿੰਗ ਦੀ ਕੋਈ ਨਹੀਂ ਹੈਗੀ, ਟਾਈਮ ਜਿਹੜਾ ਪ੍ਰਸ਼ਾਸਨ ਕਹੇਗਾ, ਜੋ ਜਾਇਜ਼ ਹੋਏਗਾ ਬਣੇਗਾ, ਪਰ ਇੱਥੇ ਹੈਰੀਟੇਜ ਦੇ ਵਿੱਚ ਬੰਦ ਕਰਨ ਦਾ ਕੋਈ ਹੈ ਨਹੀਂ ਚਾਂਸ, ਕਿਉਂਕਿ ਰਾਤ ਨੂੰ ਹੀ ਦੁਨੀਆ ਆਉਂਦੀ ਸਾਰੀ। ਤੇ ਅਸੀਂ ਕਹਿੰਦੇ ਹਾਂ ਕਿ ਦੁਕਾਨਦਾਰੀ ਸਾਨੂੰ ਕਰਨ ਦਿਓ। ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਹੈ।